ਇਸ ਏਰੀਏ ਦੀ, ਇਸ ਇਲਾਕੇ ਦੀ ਜਿਹੜੀ ਨਹਿਰੀ ਪਾਣੀ ਦੀ ਜਿਹੜੀ ਮੰਗ ਸੀਗੀ, ਉਹਨੂੰ ਪੂਰਾ ਕਰਦੇ ਹੋਏ ਜਿਹੜਾ ਓਪਨ ਖਾਲ ਹੈ ਉਹ ਬਣ ਰਿਹਾ, ਉਹਦਾ ਕੰਮ ਜਿਹੜਾ ਚੱਲੀ ਜਾਂਦਾ। ਅੱਜ ਉਹਦਾ ਜਾਇਜ਼ਾ ਲੈਣ ਲਈ ਆਏ ਸੀਗੇ। ਉੱਥੇ ਕਣਕ ਦੇ ਸੀਜ਼ਨ 'ਚ ਪਾਣੀ ਲੱਗਿਆ ਤੇ ਜੀਰੀ ਦੇ ਵਿੱਚ ਰੂਪਾਹੇੜੀ ਪਿੰਡ ਨੂੰ ਪਹਿਲੀ ਵਾਰ ਪਾਣੀ ਲੱਗੂਗਾ।
ਬਹੁਤ ਵਧੀਆ ਉਪਰਾਲਾ punjab ਸਰਕਾਰ ਦਾ। ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਸੋਚਿਆ ਸੀ ਕਿਸਾਨਾਂ ਬਾਰੇ।
ਪਾਣੀ ਤਾਂ ਨਹੀਂ ਆਉਂਦਾ ਸੀ ਕਿਉਂਕਿ ਪਹਿਲਾਂ ਇਹ ਮਾਈਨਰਾਂ ਬਣੀਆਂ ਹੀ ਨਹੀਂ ਸੀਗੀਆਂ, ਉਸ ਏਰੀਏ ਨੂੰ ਓਨਾ ਪਾਣੀ ਦਿੱਤਾ ਨਹੀਂ ਜਾ ਰਿਹਾ ਸੀ, ਜਿਹਦੇ ਕਰਕੇ ਪਾਣੀ ਪਿੱਛੋਂ ਘੱਟ ਛੱਡਿਆ ਜਾਂਦਾ ਸੀ। ਸੋ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਜਿਨ੍ਹਾਂ ਨੇ ਨਵੇਂ ਮਾਈਨਰ ਮੇਰੇ ਹਲਕੇ ਦੇ ਪਿੰਡ ਰੂਪਾਹੇੜੀ ਨੂੰ ਦਿੱਤਾ।
ਕੋਈ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ, ਮਟੀਰੀਅਲ ਵਧੀਆ ਲੱਗ ਰਿਹਾ, ਕਿਸੇ ਪੱਖੋਂ ਸਾਰੇ ਕਿਸਾਨ ਵੀਰ ਖੁਸ਼।
ਜਿਹੜਾ ਖੇੜੀ ਤੱਕ ਤਕਰੀਬਨ 35 ਕਿਲੋਮੀਟਰ ਦਾ ਜਿਹੜਾ ਇਹ ਸੂਆ ਜਿਹੜਾ ਉਹ ਵੀ ਪਾਸ ਹੋ ਗਿਆ।
ਪਹਿਲਾਂ ਪਾਣੀ ਨਹੀਂ ਆਉਂਦਾ ਸੀਗਾ, ਹੁਣ ਪੱਕੇ ਖਾਲ ਹੋਣ ਦੇ ਕਾਰਨ ਇਹ ਆਉਣ ਲੱਗ ਗਿਆ ਤੇ ਹੋਰ ਵੀ ਕਈ ਜਗ੍ਹਾ ਖਾਲ ਬਣ ਰਹੇ ਨੇਗੇ।
ਕੋਈ ਵੀ ਕਿਸਾਨ ਆ ਜਿਹੜਾ ਭਰਾ, ਉਹ ਨਹਿਰੀ ਪਾਣੀ ਤੋਂ ਜਿਹੜਾ ਵਾਂਝਾ ਨਾ ਰਹੇ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਸਾਰੇ ਨਗਰ ਦੇ ਵੱਲੋਂ, ਪਿੰਡ ਬਾਲੀਆਂ ਦੇ ਵੱਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜਿੱਥੇ ਜਿਹੜੀ ਕਿਸਾਨਾਂ ਦੀ ਮੁੱਖ ਮੰਤਰੀ ਸਾਹਿਬ ਨੇ ਬਾਂਹ ਫੜੀ ਹੈ, ਉੱਥੇ ਹੀ ਇਹ ਜਿਹੜਾ ਪਾਣੀ ਹੈ, ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸੋ ਜਿਹੜਾ ਉਪਦੇਸ਼ ਆ ਉਹਦੇ ਤੇ ਵੀ ਮੈਨੂੰ ਲੱਗਦਾ ਕਿ ਸਰਕਾਰ ਜਿਹੜਾ ਬਖੂਬੀ ਜਿਹੜਾ ਪਹਿਰਾ ਦੇ ਰਹੀ ਹੈ ਔਰ ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਬਚੂਗਾ, ਨਹਿਰੀ ਪਾਣੀ ਖੇਤਾਂ ਤੱਕ ਆਊਗਾ ਤੇ ਸਾਡੀਆਂ ਜ਼ਮੀਨਾਂ ਦੀ ਜਿਹੜੀ ਉਪਜਾਊ ਸ਼ਕਤੀ। ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਬਾਲੀਆਂ ਖੜੇ ਆ, ਮੈਂ ਸਾਰੀ ਪੰਚਾਇਤ, ਸਾਰੇ ਨਗਰ ਦੇ ਸਾਰੇ ਕਿਸਾਨ ਭਰਾ ਨਾਲ ਖੜੇ ਆ। ਸੋ ਇਸ ਏਰੀਏ ਦੀ, ਇਸ ਇਲਾਕੇ ਦੀ ਜਿਹੜੀ ਨਹਿਰੀ ਪਾਣੀ ਦੀ ਜਿਹੜੀ ਮੰਗ ਸੀਗੀ, ਉਹਨੂੰ ਪੂਰਾ ਕਰਦੇ ਹੋਏ ਜਿਹੜਾ ਓਪਨ ਖਾਲ ਹੈ ਉਹ ਬਣ ਰਿਹਾ, ਉਹਦਾ ਕੰਮ ਜਿਹੜਾ ਚੱਲੀ ਜਾਂਦਾ। ਅੱਜ ਉਹਦਾ ਜਾਇਜ਼ਾ ਲੈਣ ਲਈ ਆਏ ਸੀਗੇ ਔਰ ਜਿਹੜੀਆਂ ਵੀ ਕੋਈ ਦਿੱਕਤਾਂ, ਕੋਈ ਮੁਸ਼ਕਲਾਂ ਨੇ ਜਿਹੜੀਆਂ ਕਿਸਾਨ ਭਰਾਵਾਂ ਨੂੰ ਆ ਰਹੀਆਂ ਸੀ, ਉਹਦਾ ਜਿਹੜਾ ਕਾਰਨ ਸੀਗਾ ਕਿਉਂਕਿ ਜਿਹੜੀ ਡਿਸਟ੍ਰੀਬਿਊਟਰੀ ਤੋਂ ਉਹਨਾਂ ਨੂੰ ਪਾਣੀ ਆਉਂਦਾ ਸੀਗਾ, ਉਹਦਾ ਜਿਹੜੇ ਪਿੱਛੇ ਦੋ ਮਾਈਨਰ, ਜਿਵੇਂ ਅਸੀਂ ਪਿੱਛੇ ਜਿਹੜਾ ਰੂਪਾਹੇੜੀ ਬਣਾਇਆ ਜਿੱਥੇ ਪਹਿਲਾਂ ਪਾਣੀ ਨਹੀਂ ਸੀ ਲੱਗਦਾ, ਉੱਥੇ ਕਣਕ ਦੇ ਸੀਜ਼ਨ 'ਚ ਪਾਣੀ ਲੱਗਿਆ ਤੇ ਜੀਰੀ ਦੇ ਵਿੱਚ ਰੂਪਾਹੇੜੀ ਪਿੰਡ ਨੂੰ ਪਹਿਲੀ ਵਾਰ ਪਾਣੀ ਲੱਗੂਗਾ ਜਿਹੜਾ ਲੱਗਿਆ। ਕਿੰਨਾ ਰਕਬਾ ਹੈਗਾ ਜੀ ਸਰ?
4000 ਏਕੜ ਹੈਗਾ ਜੀ।
4000 ਏਕੜ ਆ ਜਿਹੜਾ ਰੂਪਾਹੇੜੀ ਜਿਹੜਾ ਉਸ ਨਵੇਂ ਮਾਈਨਰ ਤੋਂ ਜਿਹੜਾ ਪਾਣੀ ਲੱਗਿਆ। ਇਸੇ ਤਰ੍ਹਾਂ ਅੱਗੇ ਜਿਹੜਾ ਜਾ ਕੇ ਈਲਵਾਲ ਜਿਹੜਾ ਪਿੰਡ ਹੈਗਾ, ਉੱਥੇ ਵੀ ਪਹਿਲਾਂ ਮਾਈਨਰ ਨਹੀਂ ਸੀਗਾ, ਉਹ ਵੀ ਬਣ ਗਿਆ, ਉਸ ਏਰੀਏ ਨੂੰ ਵੀ ਪਾਣੀ ਜਿਹੜਾ ਮਿਲਣਾ ਸ਼ੁਰੂ ਹੋ ਗਿਆ। ਸੋ ਮੈਂ ਪਿੰਡ ਆਈ ਹਾਂ, ਸਾਰਿਆਂ ਨੂੰ ਮਿਲਿਆ। ਜਿਹੜਾ ਇਸ ਨਗਰ ਦਾ ਜਿਹੜਾ ਖਦਸ਼ਾ ਸੀਗਾ ਵੀ ਸਾਡੇ ਜਿਹੜੀ ਸੂਆ ਜਿਹੜਾ ਉਹਦੇ 'ਚ ਪੂਰਾ ਪਾਣੀ ਨਹੀਂ ਆਉਂਦਾ, ਕਿਉਂਕਿ ਪਾਣੀ ਤਾਂ ਨਹੀਂ ਆਉਂਦਾ ਸੀ ਕਿਉਂਕਿ ਪਹਿਲਾਂ ਇਹ ਮਾਈਨਰਾਂ ਬਣੀਆਂ ਹੀ ਨਹੀਂ ਸੀਗੀਆਂ, ਉਸ ਏਰੀਏ ਨੂੰ ਓਨਾ ਪਾਣੀ ਦਿੱਤਾ ਨਹੀਂ ਜਾ ਰਿਹਾ ਸੀ, ਜਿਹਦੇ ਕਰਕੇ ਪਾਣੀ ਪਿੱਛੋਂ ਘੱਟ ਛੱਡਿਆ ਜਾਂਦਾ ਸੀ। ਸੋ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਜਿਨ੍ਹਾਂ ਨੇ ਨਵੇਂ ਮਾਈਨਰ ਮੇਰੇ ਹਲਕੇ ਦੇ ਪਿੰਡ ਰੂਪਾਹੇੜੀ ਨੂੰ ਦਿੱਤਾ, ਜਿਹੜਾ ਕਿ ਤਕਰੀਬਨ 4000 ਏਕੜ ਨੂੰ ਪਾਣੀ ਉਸ ਮਾਈਨਰ ਤੋਂ ਜਿਹੜਾ ਲੱਗ ਰਿਹਾ। ਕਣਕ ਦੇ ਵਿੱਚ ਪਹਿਲਾਂ ਲੱਗਿਆ, ਜੀਰੀ ਦੇ ਵਿੱਚ ਪਹਿਲੀ ਵਾਰ ਪਾਣੀ ਰੂਪਾਹੇੜੀ ਪਿੰਡ ਨੂੰ ਲੱਗ ਰਿਹਾ ਤੇ ਅੱਗੇ ਜਿਹੜਾ ਬਣ ਕੇ ਤਿਆਰ ਹੋ ਗਿਆ।
ਐਦੂ ਅੱਗੇ ਵੀ ਪਹਿਲੀ ਗੱਲ ਲੱਗੀ।
ਹਾਂ, ਇਸ ਤੋਂ ਅੱਗੇ ਜਿਹੜਾ ਈਲਵਾਲ ਜਿਹੜਾ ਪਿੰਡਾ ਸੁਨਾਮ ਹਲਕੇ ਦੇ ਵਿੱਚ ਆ ਗਿਆ, ਉਹਨਾਂ ਨੂੰ ਵੀ ਪਹਿਲੀ ਵਾਰ ਪਾਣੀ ਆ ਜਿਹੜਾ ਲੱਗੂਗਾ। ਸੋ ਜਿਹੜਾ ਤੁਹਾਡਾ ਸਾਰੇ ਕਿਸਾਨਾਂ ਦਾ ਜਿਹੜਾ ਸੀ ਖਦਸ਼ਾ ਕਿ ਸਾਨੂੰ ਭਾਈ ਪੂਰਾ ਪਾਣੀ ਨਹੀਂ ਆਉਂਦਾ, ਉਹਦਾ ਕਾਰਨ ਇਹੀ ਸੀ ਕਿ ਜਿਹੜਾ ਉਹ ਪਾਣੀ ਅੱਗੇ ਉਹਦੀ ਡਿਸਪੋਜ਼ਲ ਨਹੀਂ ਸੀਗੀ ਪ੍ਰੋਪਰ। ਸੋ ਉਹ ਸਾਰਾ ਪ੍ਰਬੰਧ ਕਰ ਲਿਆ। ਤੇ ਦੂਸਰਾ ਜਿਹੜਾ ਤੁਹਾਡਾ ਸੀ ਕਿ ਇਹ ਜਿਹੜਾ ਸੂਆ ਟੁੱਟ ਜਾਂਦਾ ਪਿੱਛੋਂ, ਉਹਨੂੰ ਵੀ ਜਿਹੜਾ ਉਹਦੀ ਮਨਜ਼ੂਰੀ ਆ ਗਈ ਹੈ। ਤਕਰੀਬਨ 35 ਕਿਲੋਮੀਟਰ ਦਾ ਹੈਗਾ, ਧੂਰੀ ਹਲਕੇ ਦੇ ਵਿੱਚੋਂ ਸ਼ੁਰੂ ਹੋਊਗਾ ਤੇ ਬੱਬਣ ਨਹਿਰ ਤੋਂ, ਬੱਬਨਪੁਰ ਵਾਲੀ ਨਹਿਰ ਤੋਂ ਸ਼ੁਰੂ ਹੋ ਕੇ ਜਿਹੜਾ ਖੇੜੀ ਤੱਕ ਤਕਰੀਬਨ 35 ਕਿਲੋਮੀਟਰ ਦਾ ਜਿਹੜਾ ਇਹ ਸੂਆ ਜਿਹੜਾ ਉਹ ਵੀ ਪਾਸ ਹੋ ਗਿਆ। ਜਿਵੇਂ ਜਿਵੇਂ ਫੰਡ ਆਈ ਜਾਣਗੇ, 3 ਕਰੋੜ ਉਹਦੇ ਪੈਸੇ ਵੀ ਆ ਗਏ ਨੇ, ਜਿਵੇਂ ਜਿਵੇਂ ਪੈਸੇ ਆਈ ਜਾਣਗੇ ਉਹਨੂੰ ਅੱਗੇ ਅੱਗੇ ਆਪਾਂ ਬਣਾਉਂਦੇ ਜਾਵਾਂਗੇ। ਇਹ ਵੀ ਸਾਰਾ ਨਵਾਂ ਬਣ ਕੇ ਤਿਆਰ ਹੋ ਜਾਊਗਾ, ਇਹਦੇ ਟੁੱਟਣ ਦਾ ਖਦਸ਼ਾ ਜਿਹੜਾ ਉਹ ਵੀ ਨਿਬੜ ਜਾਊਗਾ। ਔਰ ਜਿਹੜਾ ਤੁਹਾਨੂੰ ਲੈਵਲ ਨੂੰ ਲੈ ਕੇ ਪਾਣੀ ਦਾ ਹੈਗਾ, ਉਹ 3 ਤੋਂ 4 ਦਿਨਾਂ ਤੱਕ ਪੂਰਾ ਪਾਣੀ ਆ ਜਿਹੜਾ ਉਹ ਛੱਡਿਆ ਜਾਊਗਾ। ਆਪਾਂ ਸਾਰੇ ਇੱਥੇ ਹੀ ਆ, ਮੈਂ ਵੀ ਆਉਂਦੀ ਜਾਂਦੀ ਮੈਂ ਗੇੜਾ ਮਾਰ ਜੂੰਗੀ 4 ਕੁ ਦਿਨਾਂ ਨੂੰ ਇੱਥੇ ਵਿੱਚ ਦੀ ਲੰਘਦੇ ਹੋਏ, ਤੇ ਉਹ ਪਾਣੀ ਆ ਜਿਹੜਾ ਸਹੀ ਤਰੀਕੇ ਨਾਲ ਆ ਜਾਊਗਾ। ਔਰ ਅੱਜ ਇਹ ਜਿਹੜਾ ਬਾਲੀਆਂ ਪਿੰਡ ਦਾ ਓਪਨ ਖਾਲ ਜਿਹੜਾ ਬਣਾ ਰਹੇ ਆ, ਤਕਰੀਬਨ 68 ਲੱਖ ਰੁਪਏ ਦੀ ਲਾਗਤ ਦੇ ਨਾਲ 350 ਏਕੜ ਆ ਜਿਹੜਾ, ਪਹਿਲਾਂ 304 ਕਿੱਲਿਆਂ ਨੂੰ ਪਾਣੀ ਲੱਗਦਾ ਸੀ, ਹੁਣ 61 ਜਿਹੜੇ ਕਿੱਲੇ ਨੇ ਜਿਹੜੇ ਉਹ 57 ਕਿੱਲੇ ਨੇ, ਉਹ ਜਿਹੜੇ ਹੋਰ ਨਵੇਂ ਐਡ ਕੀਤੇ ਨੇ। ਸੋ ਉਹਨਾਂ ਦੇ ਨਾਲ ਕੀ ਹੈ, ਜਿਹੜਾ ਪਾਣੀ ਹੈ ਉਹਦਾ ਰਕਬਾ ਜਿਹੜਾ ਹੋਰ ਜਿਹੜਾ ਵੱਧ ਗਿਆ। ਤੇ ਸਾਡੀ ਕੋਸ਼ਿਸ਼ ਇਹ ਹੈ ਕਿ ਕੋਈ ਵੀ ਕਿਸਾਨ ਆ ਜਿਹੜਾ ਭਰਾ, ਉਹ ਨਹਿਰੀ ਪਾਣੀ ਤੋਂ ਜਿਹੜਾ ਵਾਂਝਾ ਨਾ ਰਹੇ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਸਾਰੇ ਨਗਰ ਦੇ ਵੱਲੋਂ, ਪਿੰਡ ਬਾਲੀਆਂ ਦੇ ਵੱਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਸਾਡੇ ਸਾਰੇ ਹਲਕੇ ਦੇ ਕਿਸਾਨਾਂ ਵੱਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਸਾਰੇ ਹਲਕੇ ਦੇ ਵਿੱਚ ਕੰਮ ਚੱਲ ਰਿਹਾ ਔਰ ਪਹਿਲੀ ਦਫਾ ਹੋ ਰਿਹਾ ਕਿ ਸਰਕਾਰਾਂ ਦੇ ਵਿੱਚ, ਨਹੀਂ ਤਾਂ ਪਾਣੀਆਂ ਦੇ ਉੱਤੇ ਹਮੇਸ਼ਾ ਜਿਹੜੀ ਸਿਆਸਤ ਹੁੰਦੀ ਆਈ ਹੈ, ਪਹਿਲੀ ਵਾਰ ਆ ਜਿਹੜਾ ਨਹਿਰੀ ਪਾਣੀ ਹੈ ਉਹ ਖੇਤਾਂ ਤੱਕ, ਕਿਸਾਨਾਂ ਤੱਕ ਪਹੁੰਚ ਰਿਹਾ। ਨਹੀਂ ਤਾਂ ਉੱਥੇ ਜਾ ਕੇ ਲੜ ਪੈਂਦੇ ਸੀਗੇ ਸਰਕਾਰਾਂ ਜਿਹੜੀਆਂ ਦੂਜੀਆਂ ਪਾਰਟੀਆਂ ਰਹੀਆਂ ਨੇ, ਪਾਣੀ ਦਾ ਨੱਕਾ ਕਦੇ ਸਾਡੇ ਖੇਤਾਂ ਤੱਕ ਵੀ ਨਹੀਂ ਕਿਸੇ ਨੇ ਮੋੜਿਆ ਸੀਗਾ। ਸਹੀ ਹੈ ਨਾ ਜੀ?
ਸਹੀ ਹੈ।
ਸੋ ਹੁਣ ਅੱਜ ਉਹ ਨਹਿਰੀ ਪਾਣੀ ਆ ਜਿਹੜਾ ਸਿੰਚਾਈ ਲਈ ਕਿਸਾਨਾਂ ਤੱਕ ਪਾਣੀ ਪਹੁੰਚ ਰਿਹਾ। ਇਹਦੇ ਨਾਲ ਸਾਰੀ ਜਿਹੜੀ ਕਾਇਨਾਤ ਆ, ਸਾਰੀ ਦੁਨੀਆ ਦਾ ਹੀ ਫਾਇਦਾ ਹੋਣਾ, ਕਿਉਂਕਿ ਧਰਤੀ ਹੇਠਲਾ ਪਾਣੀ ਬਚੂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਪਾਣੀ ਬਚੂਗਾ ਔਰ ਸਾਡੀ ਜਿਹੜੀ ਜ਼ਮੀਨਾਂ ਨੇ ਇਹਨਾਂ ਦੀ ਜਿਹੜੀ ਉਪਜਾਊ ਸ਼ਕਤੀ ਉਹ ਵਧੂਗੀ। ਸੋ ਬਹੁਤ ਵੱਡਾ ਉਪਰਾਲਾ ਮਾਣਯੋਗ ਮੁੱਖ ਮੰਤਰੀ ਸਾਹਿਬ ਜਿਹੜਾ ਪੰਜਾਬ ਦੇ ਵਿੱਚ ਕਿਸਾਨਾਂ ਲਈ ਕਰ ਰਹੇ ਨੇ। ਸੋ ਮੈਂ ਇੱਕ ਵਾਰ ਫੇਰ ਸਾਰੇ ਨਗਰ ਦੇ ਵੱਲੋਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ
ਜਾਂ ਹਲਕੇ ਦੀ ਗੱਲ ਕਰੀ ਜਾਵੇ ਕਿ ਕਿੱਡੇ ਕੁ ਵੱਡੇ ਪੱਧਰ ਦੇ ਉੱਪਰ ਜੇ ਅਗਰ ਨਹਿਰੀ ਪਾਣੀ ਜਿਹੜਾ ਖੇਤਾਂ ਤੱਕ ਪਹੁੰਚਾਉਣ ਦੇ ਲਈ ਪ੍ਰੋਜੈਕਟ ਜਿਹੜੇ ਚੱਲ ਰਹੇ ਨੇ, ਜਿਹੜਾ ਅੱਜ ਉਦਘਾਟਨ ਕਰਿਆ।
ਹਾਂ। ਦੇਖੋ, ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਨਹਿਰੀ ਪਾਣੀ ਨੂੰ ਸਿੰਚਾਈ ਲਈ ਵਰਤਣ ਦੇ ਲਈ ਜਿਹੜਾ ਚਾਹੇ ਸੂਏ, ਕੱਸੀਆਂ, ਰਜਵਾਹੇ, ਖਾਲ ਨੇ ਜਿਹੜੇ, ਚਾਹੇ ਪਾਈਪਾਂ ਪੈ ਰਹੀਆਂ ਨੇ, ਚਾਹੇ ਓਪਨ ਖਾਲ ਨੇ, ਅੱਜ ਉਹਨਾਂ ਦਾ ਕੰਮ ਆ ਜਿਹੜਾ ਉਹ ਜੰਗੀ ਪੱਧਰ ਤੇ ਚੱਲ ਰਿਹਾ।
ਕਰੋੜਾਂ ਦੇ ਪ੍ਰੋਜੈਕਟ ਨੇ ਜਿਹੜੇ ਮੇਰੇ ਹਲਕੇ ਸੰਗਰੂਰ ਦੇ ਵਿੱਚ ਚੱਲ ਰਹੇ ਨੇ, ਚਾਹੇ ਘਰਾਚੋਂ ਆ, ਕਪਿਆਲ ਆ, ਬਟਰਿਆਣਾ, ਕਾਲਾ ਝਾੜਾ, ਪਿੰਡਰਾ, ਜਿੰਨੇ ਸਾਰੇ ਪਿੰਡਾਂ ਦੇ ਵਿੱਚ ਮੈਂ ਜਾ ਵੀ ਚੁੱਕੀ ਹਾਂ ਤੇ ਜਾ ਵੀ ਰਹੀ ਹਾਂ। ਸੋ ਇਹ ਮੈਂ ਸਮਝਦੀ ਹਾਂ ਕਿ ਬਹੁਤ ਵੱਡੀ ਜਿਹੜਾ ਇੱਕ ਉਪਰਾਲਾ ਜਿਹੜਾ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਨਹਿਰੀ ਪਾਣੀ ਹੈ ਉਹਨੂੰ ਖੇਤਾਂ ਤੱਕ, ਟੇਲਾਂ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਚੱਲ ਰਿਹਾ। ਔਰ ਸੰਗਰੂਰ ਦੇ ਵਿੱਚ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਕੋਈ ਇੱਕ ਇੰਚ ਵੀ ਖਾਲ ਆ ਜਿਹੜਾ ਉਹ ਕੱਚਾ ਨਾ ਰਹੇ ਤੇ ਕੋਈ ਕਿਸਾਨ ਆ ਜਿਹੜਾ ਉਹ ਪਾਣੀ ਤੋਂ ਵਾਂਝਾ ਨਾ ਰਹੇ। ਸੋ ਜਿੱਥੇ ਨਵੀਂ ਕੋਈ ਪਾਈਪਲਾਈਨ ਦੀ ਪ੍ਰਪੋਜ਼ਲ ਬਣਨੀ ਆ, ਨਵੇਂ ਕਿਤੇ ਮੋਗੇ ਦੀ ਡਿਮਾਂਡ ਆਉਂਦੀ ਹੈ, ਸੋ ਜਿਹੜੀ ਵੀ ਚੀਜ਼ ਦੀ ਲੋਕਾਂ ਦੀ, ਕਿਸਾਨਾਂ ਦੀ ਮੰਗ ਹੁੰਦੀ ਹੈ, ਉਹ ਤੇ ਤੁਰੰਤ ਜਿਹੜਾ ਮੁੱਖ ਮੰਤਰੀ ਸਾਹਿਬ ਗੌਰ ਕਰਦੇ ਆ। ਔਰ ਨਵੇਂ ਜਿਹੜੇ ਜਿਵੇਂ ਹੁਣ ਇਹ ਖਾਲ ਹੈ, ਇਹਦੀ ਖਾਲ ਦੀ ਐਕਸਟੈਂਸ਼ਨ ਹੈ, ਹੁਣ ਮੈਂ ਭਿੰਡਰਾਂ ਜਾਊਂਗੀ, ਭਿੰਡਰਾਂ ਵੀ ਖਾਲ ਦੀ ਐਕਸਟੈਂਸ਼ਨ ਆ ਕਿਉਂਕਿ ਉਹਦੀ ਨਵੀਂ ਮੰਗ ਆਈ ਹੈ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿਸਾਨ ਵੀ ਪੂਰਾ ਸਹਿਯੋਗ ਕਰ ਰਹੇ ਨੇ, ਕਿਤੇ ਵੀ ਕੋਈ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ, ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ, ਸਾਰੇ ਸਹਿਯੋਗ ਦੇ ਨਾਲ, ਜਿਹਦੇ ਕਰਕੇ ਜਿਹੜਾ ਕੰਮ ਹੈ ਉਹ ਵੱਡੇ ਪੱਧਰ ਤੇ ਜਿਹੜਾ ਜੰਗੀ ਪੱਧਰ ਤੇ ਚੱਲ ਰਿਹਾ।
ਮੈਮ,
ਔਰ ਮੈਂ ਸਮਝਦੀ ਹਾਂ ਕਿ ਜਿੱਥੇ ਜਿਹੜੀ ਕਿਸਾਨਾਂ ਦੀ ਮੁੱਖ ਮੰਤਰੀ ਸਾਹਿਬ ਨੇ ਬਾਂਹ ਫੜੀ ਹੈ, ਉੱਥੇ ਹੀ ਇਹ ਜਿਹੜਾ ਪਾਣੀ ਹੈ, ਗੁਰੂ ਸਾਹਿਬ ਦਾ ਜਿਹੜਾ ਉਪਦੇਸ਼ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸੋ ਜਿਹੜਾ ਉਪਦੇਸ਼ ਆ ਉਹਦੇ ਤੇ ਵੀ ਮੈਨੂੰ ਲੱਗਦਾ ਕਿ ਸਰਕਾਰ ਜਿਹੜਾ ਬਖੂਬੀ ਜਿਹੜਾ ਪਹਿਰਾ ਦੇ ਰਹੀ ਹੈ ਔਰ ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਬਚੂਗਾ, ਨਹਿਰੀ ਪਾਣੀ ਖੇਤਾਂ ਤੱਕ ਆਊਗਾ ਤੇ ਸਾਡੀਆਂ ਜ਼ਮੀਨਾਂ ਦੀ ਜਿਹੜੀ ਉਪਜਾਊ ਸ਼ਕਤੀ ਉਹ ਵਧੂਗੀ।
ਜਿਵੇਂ ਕੁਝ ਕਿਸਾਨਾਂ ਦੀ ਜਿਹੜੀ ਹੈਗੀ ਸੀ, ਜਿਹੜੇ ਖਾਲ ਨੇ ਵੀ ਥੋੜ੍ਹੇ ਜਿਹੜੇ ਉਹਨਾਂ ਦੇ ਨੱਕੇ ਲੱਗੇ ਨੇ, ਉਹ ਨੀਵੇਂ ਲੱਗੇ ਹੋਏ ਨੇ, ਕਿ ਇਸ ਨੂੰ ਤੁਸੀਂ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ ਕਿ ਇਹ ਸੋਲਵ ਹੋ ਜਾਊਗਾ, ਕਿਉਂਕਿ ਖਾਲ ਉੱਚੇ ਬਣ ਚੁੱਕੇ ਨੇ?
ਦੇਖੋ, ਜਿਹੜਾ ਨਾ ਜੋ ਜਿਹੜਾ ਬਣਿਆ ਖਾਲ ਮੋਗਾ ਜਿਹੜਾ ਉਹ ਲੈਵਲ ਤੇ ਹੀ ਬਣਿਆ। ਰੀਜ਼ਨ ਕੀ ਆ, ਜਿਵੇਂ ਇਹ ਜਿਹੜੀ ਆਪਣੀ ਸੂਆ ਜਿਹੜਾ ਆ ਰਿਹਾ ਬੱਬਨਪੁਰ ਨਹਿਰ ਤੋਂ, ਇਹ ਤੋਂ ਜਿਹੜਾ ਇਹਨਾਂ ਦਾ ਮੋਗਾ ਉਹ ਪ੍ਰੋਪਰ ਲੈਵਲ ਤੇ ਆ। ਕਾਰਨ ਕੀ ਹੈ, ਇਹਨਾਂ ਦੇ ਮਨ 'ਚ ਜਿਹੜੀ ਸ਼ੰਕਾ ਉਹ ਇਹ ਆ ਕਿ ਉਹ 'ਚ ਪਾਣੀ ਘੱਟ ਛੱਡਿਆ ਜਾਂਦਾ। ਪਾਣੀ ਘੱਟ ਕਿਉਂ ਛੱਡਿਆ ਜਾਂਦਾ ਸੀ? ਕਿਉਂਕਿ ਮਾਈਨਰ ਜਿਹੜੀ ਰੂਪਾਹੇੜੀ ਪਿੰਡ ਨੂੰ ਜਿਵੇਂ 4000 ਜਿਹੜਾ ਏਕੜ ਰਕਬਾ, ਉੱਥੇ ਮਾਈਨਰ ਹੀ ਨਹੀਂ ਬਣੀ ਸੀ, ਉਹ ਪਹਿਲੀ ਵਾਰ ਬਣਿਆ। ਕਣਕ ਦੇ ਵਿੱਚ ਉਹਨਾਂ ਨੇ ਪਹਿਲੀ ਵਾਰ ਪਾਣੀ ਲਾਇਆ, ਜੀਰੀ ਦੇ ਸੀਜ਼ਨ ਦੇ ਵਿੱਚ ਪਹਿਲੀ ਵਾਰ 4000 ਏਕੜ ਨੂੰ ਜਿਹੜਾ ਰੂਪਾਹੇੜੀ ਪਿੰਡ ਦੇ ਵਿੱਚ ਪਾਣੀ ਲੱਗ ਰਿਹਾ। ਇਸੇ ਤਰ੍ਹਾਂ ਈਲਵਾਲ ਜਾ ਕੇ ਪਿੰਡ ਦੇ ਵਿੱਚ ਮਾਈਨਰ ਨਹੀਂ ਸੀ ਬਣੀ। ਸੋ ਜਦੋਂ ਸੂਏ ਦੇ ਵਿੱਚ ਪਾਣੀ ਉਨਾ ਹੀ ਛੱਡਿਆ ਜਾਊਗਾ ਜਿੰਨੀ ਅੱਗੇ ਜਿਹੜੀ ਲੋੜ ਹੈ, ਉਹ ਅੱਗੇ ਜਿਹੜਾ ਪ੍ਰੋਪਰ ਪ੍ਰਬੰਧ ਨਹੀਂ ਕੀਤੇ ਗਏ ਸੀਗੇ, ਨਾ ਪਾਈਪਾਂ ਪਈਆਂ ਸੀ, ਨਾ ਕੋਈ ਖਾਲ ਬਣੇ ਸੀ, ਜਿਹਦੇ ਕਰਕੇ ਪਾਣੀ ਪਿੱਛੋਂ ਅੱਧਾ ਛੱਡਦੇ ਸੀ। ਸੋ ਇਸ ਵਾਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਸਾਰੇ ਰਕਬੇ ਨੂੰ ਜਿਹੜਾ ਕਵਰ ਕਰ ਲਿਆ, ਚਾਹੇ ਓਪਨ ਖਾਲ ਬਣਾਏ ਨੇ, ਚਾਹੇ ਪਾਈਪਾਂ ਪਾਈਆਂ ਨੇ, ਜਿਹਦੇ ਕਰਕੇ ਸਾਰੇ ਏਰੀਏ ਨੂੰ ਪਾਣੀ ਲੱਗਣਾ ਤੇ ਪ੍ਰੋਪਰ ਪੂਰਾ ਪਾਣੀ ਹੈ ਜਿਹੜਾ ਪਿੱਛੋਂ ਆਊਗਾ। ਤੇ ਜਿਹੜੀ ਇਹਨਾਂ ਦੀ ਸਮੱਸਿਆ ਸੀਗੀ ਕਿ ਜਿਹੜਾ ਟੁੱਟ ਜਾਂਦਾ, ਉਹਦੇ ਲਈ ਵੀ ਜਿਹੜਾ ਉਹ ਪ੍ਰੋਜੈਕਟ ਆ ਜਿਹੜਾ ਸਾਰੀ ਜਿਹੜੀ ਇਹ ਜਿਹੜਾ ਡਿਸਟ੍ਰੀਬਿਊਟਰੀ ਆ ਉਹ ਸਾਰੀ ਨਵੇਂ ਸਿਰੇ ਤੋਂ ਜਿਹੜੀ ਉਹ ਪੱਕੀ ਕਰ ਰਹੇ ਆ।
ਸਤਿ ਸ੍ਰੀ ਵਾਹਿਗੁਰੂ ਜੀ ਫਤਿਹ। ਅਸੀਂ ਸਰਦਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿਸਾਨਾਂ ਦੇ ਪਹਿਲਾਂ ਪਾਣੀ ਨਹੀਂ ਆਉਂਦਾ ਸੀਗਾ, ਹੁਣ ਪੱਕੇ ਖਾਲ ਹੋਣ ਦੇ ਕਾਰਨ ਇਹ ਆਉਣ ਲੱਗ ਗਿਆ ਤੇ ਹੋਰ ਵੀ ਕਈ ਜਗ੍ਹਾ ਇਹ ਖਾਲ ਬਣ ਰਹੇ ਨੇਗੇ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਤੇ ਆਮ ਪਾਰਟੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਉਪਰਾਲਾ punjab ਸਰਕਾਰ ਦਾ। ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਸੋਚਿਆ ਸੀ ਕਿਸਾਨਾਂ ਬਾਰੇ। ਪਹਿਲੀ ਸਰਕਾਰ ਆ ਜਿਹੜੀ ਕਿਸਾਨਾਂ ਬਾਰੇ ਸੋਚ ਰਹੀ ਆ। ਹਰ ਇੱਕ ਦੇ ਖੇਤ ਨੂੰ ਪਾਣੀ ਲੱਗ ਰਿਹਾ, 10 ਘੰਟੇ ਬਿਜਲੀ ਆ ਰਹੀ ਆ, ਕੋਈ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ, ਮਟੀਰੀਅਲ ਵਧੀਆ ਲੱਗ ਰਿਹਾ, ਕਿਸੇ ਪੱਖੋਂ ਸਾਰੇ ਕਿਸਾਨ ਵੀ ਖੁਸ਼ ਨੇ।